ਕਰਾ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਚਾਹਾਂਗੇ ਭਾਈ, ਸਾਨੂੰ ਸਰਕਾਰ ਨੇ ਆਖਿਆ ਵੀ ਹਾਜ਼ਰ ਹੋਈ, ਅਗਵਾਈ ਭਰਤੀ ਸੀ, ਭਰਤੀ।
ਅੱਛਾ ਜੀ।
ਅਸੀਂ ਕੀ ਕੀ ਚਾਹੁੰਦਾ ਸੀ, ਜਿਹੜੀ ਅਗਵਾਈ ਭਰਾਈ ਸੀ ਭਰਤੀ ਸੀ, ਹੋਰ ਅਸੀਂ ਕੀ ਹੋਣਾ?
ਅੱਛਾ, ਕਿਹੋ ਜਿਹੇ ਸਵਾਲ ਪੁੱਛੇ ਗਏ ਨੇ ਵਕੀਲ ਸਾਹਿਬਾਨ?
ਸਵਾਲ ਜਿਹੇ ਜਿਹੇ ਸੀ ਉਹ ਜਿਹੇ ਪੁੱਛ ਲਏ ਗਏ, ਕਿਵੇਂ ਹੋਇਆ ਸੀ ਦੱਸਤਾ। ਬਹੁਤ ਅਸੀਂ ਪਰੇਸ਼ਾਨ ਦੁਖੀ ਹੁੰਦੇ ਫਿਰਦੇ ਹਾਂ। ਉਹਦੇ ਕੋਲ ਇਸ ਤੋਂ ਬਾਹਰ ਲਾਉਣੀ ਸ਼ਰੋਣਾ ਕਰਾਂ, ਜਦੋਂ ਕਰਨਗੇ ਵੀ ਹੋ ਜੂਗਾ।
ਅੱਛਾ।
ਅੱਛਾ, ਕੰਗਨਾ ਰਣੌਤ ਨੂੰ ਤੁਸੀਂ ਮਾਫ ਕਰੋਗੇ ਕਿ ਨਹੀਂ?
ਮਾਫ ਕਰਨ 4 ਸਾਲ ਦੀ ਤਾਂ ਮਾਫ ਕਰਿਆ ਨਾਲ ਤੇ ਇਸ ਤੇ ਭੌਂਕਦੇ ਫਿਰਦੇ ਹਾਂ ਅਦਾਲਤਾਂ 'ਚ। ਬੁੱਢੇ ਬੰਦਿਆਂ ਇਹ ਨਹੀਂ ਸੋਚਿਆ ਵੀ ਕੀ ਹਾਲ ਹੋਊਗਾ, ਕਿਵੇਂ ਸਿਆਣੀ ਵੀ ਜਵਾਨੀਆਂ ਭਾਈਆਂ ਨੂੰਹਾਂ ਧੀਆਂ ਦੇ ਝਾਟੇ 'ਚ ਖੇਹ ਪਾਤੀ ਤੇ ਵੀ ਮੈਂ ਕਿ ਨਿੱਕੀ ਜਵਾਕੜੀ ਸਾਂ, ਉਹ ਤਾਂ ਛਾਲਾਂ ਮਾਰਦੀ ਫਿਰ ਤੇ ਮੈਂ ਖਰਾਬ ਹੁੰਦੀ ਫਿਰ ਬੁੱਢੀ ਲਮਕਦੀ ਫਿਰਦੀ ਹਾਂ ਅਦਾਲਤਾਂ 'ਚ। ਮੈਨੂੰ ਕੀ ਵਿਖਿਆ ਪਈ ਅਦਾਲਤਾਂ 'ਚ ਆਉਂਦੀ, ਮੈਨੂੰ ਕੀ ਭੀੜ ਪਈ ਸੀ। ਉਹ ਤਾਂ ਕਿਸਾਨ ਗਏ ਸੀ ਧਰਨਿਆਂ ਤੇ, ਤੇ ਨਾਲ ਮੈਨੂੰ ਜਾਣਾ ਪਿਆ ਵੀ ਆਜੋ ਮਤ ਚੱਲੀਏ ਆਪਾਂ, ਆਪਣੀ ਜਾਇਦਾਦਾਂ ਸਰਕਾਰ ਰੋਕਦੀ ਹੈ। ਤੇ ਅਸੀਂ ਤਾਂ ਵੀ ਜਾਇਦਾਦਾਂ ਖਾਤਰ ਗਏ ਸਾਂ ਤੇ ਮੈਂ ਉਹ ਤੋਂ ਕੀ ਲੈਣਾ ਸੀ? ਤੇ ਮੈਨੂੰ ਐ ਖਰਾਬ ਹੋਣਾ ਪਿਆ, ਮੈਨੂੰ ਵੀ ਇਸ ਤਰ੍ਹਾਂ ਕਰਿਆ ਵੀ ਬੁੱਢੀ ਨੂੰ ਇੰਨੀ 100 ਸਾਲ ਦੀ ਨੂੰ ਵੀ 100-100 ਰੁਪਏ ਪਿੱਛੇ ਆਈ ਹੈ। ਕਦੇ ਅਸੀਂ ਕੱਪੜੇ ਲੈਣ ਆਈਏ ਤੇ ਇੱਥੇ ਕਿਸਾਨਾਂ ਨੇ ਕੱਪੜੇ ਵੀ ਕਿੰਨੇ ਲਾ ਰੱਖੇ ਸੀ, ਕੱਪੜੇ ਲੈਣ ਆਈ ਹਾਂ। ਕੱਪੜੇ ਤੇ ਮੈਂ ਐਡੀ ਉਮਰ ਹੋ ਗਈ 80 ਸਾਲ ਦੀ, ਇੱਥੇ ਹੀ ਅਸੀਂ ਕਿਸਾਨਾਂ ਦੇ ਕੱਪੜੇ ਪਹਿਨਦੇ ਸੀ। ਜਾਂ 100-100 ਰੁਪਏ ਦੇ ਕਾਰੋਬਾਰ ਤੋਂ ਅਸੀਂ ਮੁੰਡੇ ਕੁੜੀਆਂ ਵਿਆਹ ਦੇ ਸੱਦਿਆ ਆਪਦੇ ਨਹੀਂ ਸਾਡੇ 100-100 ਰੁਪਏ ਪਿੱਛੇ।
ਮਾਤਾ ਜੀ, ਲੜਾਈ ਲੰਬੀ ਹੈ, ਕਾਫੀ ਟਾਈਮ ਹੋ ਗਿਆ ਕੇਸ ਨੂੰ, ਹੁਣ ਤੱਕ ਤੁਸੀਂ ਅੱਜ ਵੀ ਪੇਸ਼ੀ ਤੇ ਆਏ ਹੋ, ਕੀ ਲੜੋਗੇ ਅਖੀਰਲੇ ਦਮ ਤੱਕ?
ਮਹਾਰਾਜ ਜੱਜ ਨੂੰ ਪਤਾ ਜਾਂ ਰੱਬ ਨੂੰ ਪਤਾ ਜਾਂ ਗੁਰੂ ਨਾਨਕ ਦੇਵ ਨੂੰ ਪਤਾ ਸਾਨੂੰ।
ਅੱਛਾ।
ਅਸੀਂ ਬੁੱਢੇ ਹੋਏ, ਘੰਟੇ ਦਾ ਪਤਾ ਨਹੀਂ। ਗੁਰੂ ਨਾਨਕ ਦੇਵ ਨੇ ਜਾਂ ਕਬੀਰ ਨੂੰ ਆਖਿਆ ਵੀ ਸਤਿ ਸ੍ਰੀ ਅਕਾਲ, ਐ ਮੂੰਹ ਅੱਡਤਾ ਅਕੇ ਵੀ ਸਤਿ ਸ੍ਰੀ ਅਕਾਲ, ਦੂਜੇ ਨੇ ਆਖਤਾ, ਪੈਰ ਚੱਕ ਲਿਆ। ਇੱਕ ਸਾਹ ਆਵੇ ਨਾ ਆਵੇ, ਇੱਕ ਪੈਰ ਚੱਕੀਏ ਨਾ ਆਵੇ, ਮੇਰੀ ਅਖੀਰ ਦੀ ਉਮਰ ਤੇ ਅਸੀਂ ਲੱਗਣਾ ਉਹਦੇ 'ਚ ਪਹੁੰਚਿਆ ਲੱਗਦੇ, ਮੇਰੇ 'ਚ ਕੀ ਪਹੁੰਚ ਝਗੜ ਮੇਰੇ ਦੀ, ਮੇਰਾ ਘੰਟੇ ਦਾ ਪਤਾ ਨਹੀਂ।
ਵਰਸਸ ਕੰਗਨਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ, ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਹੈ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ, ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ, ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ, ਕੰਗਨਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਉਹਨਾਂ ਨੂੰ ਜਿਹੜੀ 15/12 ਨੈਕਸਟ ਡੇਟ ਹੈ, ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ।
ਨਹੀਂ, ਹੁਣ ਜਿਹੜੀ
ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ, ਸਾਡੇ ਰਿਪਲਾਈ ਦਾ ਜੋ ਰੀਜੁਆਇੰਡਰ ਦੇਣਾ ਉਹਨਾਂ ਨੇ, ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਆਇੰਡਰ ਸਬਮਿਟ ਕਰਾਉਣ ਲਈ ਕਿਹਾ ਹੈ। ਤੇ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਕਿਸੇ ਲੰਬਾ ਸਮਾਂ ਲੰਬਾ
ਅਗਲੀ ਤਰੀਕ ਕੀ ਹੈ ਜੀ?
15/12 ਨੈਕਸਟ ਡੇਟ ਰੱਖੀ ਗਈ ਹੈ ਜੀ। ਕੰਗਣਾ ਅੱਜ ਵਰਚੁਅਲੀ ਨਹੀਂ ਅਪੀਅਰ ਹੋਏ, ਉਹਨਾਂ ਦੀ ਐਪਲੀਕੇਸ਼ਨ ਲਾਈ ਹੈ ਜੀ ਹਾਜ਼ਰੀ ਮਾਫੀ ਦੀ।
ਕੀ ਲੱਗਦਾ ਹੈ ਅਗਲੀ ਵਾਰ ਫਿਜ਼ੀਕਲ ਪੇਸ਼ ਹੋਣਗੇ?
ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਕੋਰਟ ਨੂੰ, ਕੋਰਟ ਦੇ ਵਿੱਚ ਕੰਗਨਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ।
ਸਾਹਮਣੇ ਦੇਖੋ,
ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ। ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੂੰ, ਵੀ ਨੈਕਸਟ ਡੇਟ ਤੇ ਅਪੀਅਰ ਹੋਣ ਕੰਗਨਾ ਰਣੌਤ।
ਠੀਕ ਹੈ, ਠੀਕ।
ਸਾਹਿਬ, ਅੱਜ ਇਨ ਕੈਮਰਾ।